ਭਾਈ ਸਾਹਿਬ ਭਾਈ ਰਣਧੀਰ ਸਿੰਘ ਨੂੰ ਗੋਰੇ ਕਹਿੰਦੇ, ਮਹਾਰਾਜ ਤੁਸੀਂ ਨਾਮ ਬਾਣੀ ਦਾ ਅਭਿਆਸ ਕਰਦੇ ਹੋ, ਤੁਸੀਂ ਕਾਹਤੋਂ ਸਾਡੇ ਨਾਲ ਲੜਦੇ ਫਿਰਦੇ ਜੀ? ਭਾਈ ਸਾਹਿਬ ਕਹਿੰਦੇ ਧਰਤੀ ਤਿਆਰ ਕਰਨੀ ਹੈ ਵੀ ਲੋਕ ਸੰਗਤ ਇੱਥੇ ਬਹਿ ਕੇ ਨਾਮ ਬਾਣੀ ਦਾ ਅਭਿਆਸ ਕਰ ਸਕੇ, ਤੁਸੀਂ ਕਰਨ ਨਹੀਂ ਦੇ ਰਹੇ, ਇਸ ਕਰਕੇ ਅਸੀਂ ਜੰਗ 'ਚ ਆਏ ਪਏ ਹਾਂ। ਜੰਗ 'ਚ ਖਾਲਸਾ ਤਾਂ ਆਇਆ। ਕੋਈ ਆ ਕੇ ਜਮਨਾ ਪਾਰ ਦਾ ਵਪਾਰੀ ਪੰਜਾਬ ਦੇ ਕਿਸੇ ਸਿੰਘ ਨੂੰ ਪੁੱਛਦਾ, ਪੁਰਾਣੀ ਗੱਲ ਹੈ, ਕਹਿੰਦਾ ਤੁਹਾਡੇ ਦੇਸ਼ 'ਚ ਗਾਵਾਂ ਮੱਝਾਂ ਘੱਟ ਦੇਖੀਆਂ, ਘੋੜੇ ਜ਼ਿਆਦਾ ਦੇਖੇ ਆ। ਉਹ ਕਹਿੰਦੇ ਘੋੜੇ ਗਾਵਾਂ ਮੱਝਾਂ ਲਈ ਜ਼ਮੀਨ ਤਿਆਰ ਕਰ ਰਹੇ ਆ, ਘੋੜਿਆਂ ਦੀ ਲੋੜ ਹੈ ਸਾਨੂੰ ਹਜੇ, ਕਿਉਂਕਿ ਘੋੜੇ ਜਰਵਾਣਿਆਂ ਨੂੰ ਭਜਾਉਂਦੇ ਆ, ਜਰਵਾਣੇ ਗਾਵਾਂ ਮੱਝਾਂ ਰੱਖਣ ਨਹੀਂ ਦੇ ਰਹੇ, ਕਿਉਂਕਿ ਸਾਨੂੰ ਸੁਖੀ ਨਹੀਂ ਵਸਣ ਦੇ ਰਹੇ ਹਜੇ। ਜਿੰਨਾ ਚਿਰ ਘੋੜਿਆਂ ਤੇ ਆ ਖਾਲਸਾ, ਉਹ ਜ਼ਮੀਨ ਤਿਆਰ ਕਰ ਰਿਹਾ ਗਾਵਾਂ ਮੱਝਾਂ ਨੂੰ ਪਾਲਣ ਵਾਸਤੇ। ਸੋ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਇਹ ਸਾਡੀ ਅੰਦਰੂਨੀ ਅਧਿਆਤਮਕ ਜਿਹੜੀ ਪ੍ਰਾਪਤੀ ਦੀ ਗੱਲ ਹੈ, ਇਹ ਉਹਦੀ ਗੱਲ ਹੈ। ਦੋਵੇਂ ਰਹਿਣੀਆਂ ਨਾ ਸਿੱਖ ਦੀਆਂ, ਇੱਕ ਅੰਦਰੋਂ ਵੀ ਤਾਂ ਤੁਸੀਂ ਇੱਕ ਤੁਹਾਡੀ ਰਹਿਣੀ ਹੈਗੀ ਹੈ ਨਾ, ਜਿਵੇਂ ਮਰਿਆਦਾ ਚਾਹੁੰਦਾ ਵੀ ਇੱਕ ਸਾਖੀ ਰਹਿਣੀ ਹੈ, ਇੱਕ ਪੰਥਕ ਰਹਿਣੀ ਹੈ। ਉਹ ਹੈਗੀ ਹੈ ਵੀ ਜਿਹੜਾ ਹਲੀਮੀ ਰਾਜ ਸਥਾਪਿਤ ਕਰਨਾ, ਉਹ ਇਹ ਹੈ ਵੀ ਮਹਾਰਾਜ ਇਹੋ ਜਿਹੀ ਸਿੱਖ ਨੂੰ ਭਾਵਨਾ ਬਖਸ਼ ਕੇ ਗਏ ਆ, ਜਿਨ੍ਹਾਂ ਦੇ ਅੰਦਰ ਭਾਵਨਾ, ਹੁਣ ਇਹ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਵਾਲੀ ਭਾਵਨਾ ਹੈ ਨਾ। ਜਦੋਂ ਬਾਬਾ ਬਘੇਲ ਸਿੰਘ ਨੂੰ ਆਵਾਜ਼ ਪੈਂਦੀ ਹੈ ਤੇ ਅੰਮ੍ਰਿਤਸਰ ਆਵਾਜ਼ ਆਈ ਹੈ ਜੀ, ਕਹਿੰਦੇ ਜੀ ਦਿੱਲੀ ਦਾ ਰਾਜ ਮਸਾਂ ਜਿੱਤਿਆ, ਛੱਡ ਕੇ ਜਾਵਾਂਗੇ। ਦਿੱਲੀ ਦਾ ਕੀ ਹੈ? ਦਿੱਲੀ ਤਾਂ ਬਿੱਲੀ ਹੈ, ਜਿੱਦੇ ਮਰਜ਼ੀ ਮਾਰ ਲਾਂਗੇ। ਤਿਆਰੀ ਐਡੀ ਤਕੜੀ ਹੋਣੀ ਚਾਹੀਦੀ ਹੈ। ਅਸੀਂ ਰਾਜੇ ਕੋਈ ਐਂ ਥੋੜਾ ਵੀ ਤਖਤਾਂ ਤੇ ਬਹਿ ਕੇ ਰਾਜੇ ਬਣਨ ਆਏ ਆ। ਸਾਡਾ ਬੰਦਾ ਘੋੜਿਆਂ ਦੀ ਲਿੱਤ ਚੱਕਦਾ ਵੀ ਰਾਜਾ, ਉਹਦੇ ਅੰਦਰ ਇਹ ਭਾਵਨਾ ਹੈ। ਅੰਦਰੋਂ ਵੀ ਤੁਹਾਡੀ ਜਿਹੜੀ ਆਪਾਂ ਪਹਿਲੇ ਸਵਾਲ 'ਚ ਗੱਲ ਕਰਦੇ ਨਾ ਅੰਦਰੋਂ ਤਿਆਰੀ ਦੀ, ਇਹ ਅੰਦਰੋਂ ਤਿਆਰੀ ਵਾਲੀ ਗੱਲ ਹੈ। ਤੁਹਾਡੀ ਅੰਦਰੋਂ ਵੀ ਇਸ ਤਰੀਕੇ ਦੀ ਤਿਆਰੀ ਹੋਵੇ। ਰਾਜ ਕੌਮਾਂ ਦੀ ਜਿੰਦ ਜਾਨ ਹੁੰਦੇ ਆ। ਇਸ ਕਰਕੇ ਜਿਹੜੀ ਇੱਕ ਸਟੇਟ ਤਿਆਰ ਕਰਨੀ ਹੈ ਖਾਲਸੇ ਨੇ, ਉਹ ਸਾਰੇ ਬ੍ਰਹਿਮੰਡ ਦੇ ਵਾਸਤੇ ਇੱਕ ਐਗਜ਼ਾਮਪਲ, ਇੱਕ ਇਹੋ ਜਿਹਾ ਰਾਜ ਤਿਆਰ ਹੋਣਾ ਵੀ ਲੋਕ ਕਹਿਣ ਵੀ ਹਾਂ, ਧਰਤੀ ਇਸ ਰਾਜ ਵਾਸਤੇ ਥਾਪੀ ਗਈ ਸੀ, ਇਹ ਰਾਜ ਦੀ ਸਥਾਪਨਾ ਲਈ ਧਰਤੀ ਦੀ ਸਾਜਨਾ ਹੋਈ ਸੀ। ਸੱਚੇ ਪਾਤਸ਼ਾਹ ਪ੍ਰਮਾਤਮਾ ਅਕਾਲ ਪੁਰਖ ਨੇ ਜਦੋਂ ਕੀਤਾ ਪਸਾਓ ਏਕੋ ਕਵਾਓ, ਉਹਨੇ ਧਰਤੀਆਂ ਬਣਾਈਆਂ ਹੀ ਇਸ ਕਰਕੇ ਸੀ ਵੀ ਇੱਥੇ ਆਹ ਰਾਜ ਦੀ ਸਥਾਪਨਾ ਹੋਣੀ ਹੈ। ਤੇ ਉਹਦੇ ਲਈ ਭਾਵਨਾ ਸਿੱਖ ਦੇ ਅੰਦਰ ਇਹ ਹੋਣੀ ਜ਼ਰੂਰੀ ਹੈ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਵੀ ਮੈਂ ਹੀ ਨਾ ਜੁੜਿਆ ਰਵਾਂ ਕਿਤੇ ਕੁਰਸੀ ਨਾਲ। ਅੰਦਰੋਂ ਮਹਾਰਾਜ ਉਹ ਭਾਵਨਾ ਭਰਨ ਤੁਹਾਡੇ ਅੰਦਰ, ਭਾਈ ਜਦੋਂ ਛੱਡ ਕੇ ਤੁਰਨਾ ਉਦੋਂ ਤੁਰ ਵੀ ਜਾਣਾ, ਉਹਦੇ ਨਾਲ ਜੁੜਨਾ ਨਹੀਂ। ਉਹ ਕਹਿੰਦੇ ਨਾ ਸਾਡਾ ਇੱਕ ਪ੍ਰੋਫੈਸਰ ਹੁੰਦਾ ਸੀ ਤੇ ਉਹ ਯੂਨੀਵਰਸਿਟੀ ਛੱਡ ਕੇ ਚੱਲਿਆ। ਮੈਂ ਕਿਹਾ ਪ੍ਰੋਫੈਸਰ ਤੁਸੀਂ ਚੱਲੇ ਕਿਉਂ ਹੈ? ਕਹਿੰਦੇ ਮੈਂ ਹੋਰ ਕਿਸੇ ਅਲੀਗੜ੍ਹ ਯੂਨੀਵਰਸਿਟੀ 'ਚ ਮੈਨੂੰ ਜੋਬ ਮਿਲ ਗਈ। ਮੈਂ ਕਿਹਾ ਇਹ ਯੂਨੀਵਰਸਿਟੀ ਮਾੜੀ ਸੀ? ਨਹੀਂ, ਕਹਿੰਦੇ ਇੱਥੇ ਜਿਹੜਾ ਮੁਖੀ ਹੁਣ ਆਇਆ ਉਹਦੇ ਨਾਲ ਮੇਰੀ ਸਮੱਸਿਆ ਹੋ ਗਈ। ਮੈਂ ਕਿਹਾ ਕੀ ਸਮੱਸਿਆ ਹੋ ਗਈ? ਉਹ ਹਿੰਦੀ ਬੋਲਦੇ ਸੀ, ਸਾਡੇ ਜੈਨਿਜ਼ਮ ਦੇ ਪ੍ਰੋਫੈਸਰ ਸੀ। ਮੈਨੂੰ ਕਹਿੰਦੇ ਜਗਦੀਪ ਸਿੰਘ ਬਾਤ ਇਹ ਹੈ, ਕੋਈ ਆਦਮੀ ਕੁਰਸੀ ਪਰ ਬੈਠੇ, ਕੋਈ ਬੰਦਾ ਕੁਰਸੀ ਤੇ ਬੈਠੇ ਤੇ ਖੜਾ ਹੋ ਜਾਏ, that's it, normal ਗੱਲ ਹੈ। ਕੋਈ ਬੰਦਾ ਕੁਰਸੀ ਤੇ ਬੈਠੇ ਤੇ ਕੁਰਸੀ ਨਾਲ ਹੀ ਖੜੀ ਹੋ ਜਾਏ, ਫਿਰ ਔਖਾ ਹੋ ਜਾਂਦਾ। ਸਿੱਖ ਦੀ ਭਾਵਨਾ ਇਹ ਨਹੀਂ। ਇਸ ਕਰਕੇ।